ਅਨੰਦਪੁਰ ਸਾਹਿਬ ਦੇ ਵਿੱਚ ਅੱਜ ਹੋਲੇ ਮਹੱਲੇ ਦੇ ਮੌਕੇ ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਹੈ ਤੇ ਕਵੀ ਦਰਬਾਰ ਜਿਹੜਾ ਹੈ ਉਹ ਬਿਲਕੁਲ ਚਾਲੂ ਹੋ ਚੁੱਕਿਆ ਸੀ, ਪਰ ਵਰਖਾ ਜਿਹੜੀ ਹੈਗੀ ਉਹ ਲੱਗ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਸਾਰੀਆਂ ਹੀ ਖੜੀਆਂ ਹੋ ਚੁੱਕੀਆਂ ਹੈ ਤੇ ਫਿਰ ਵੀ ਇਸ ਵਰਖਾ ਦੇ ਵਿੱਚ ਵੀ ਸੰਗਤਾਂ ਜਿਹੜੀਆਂ ਹੈ ਉਹ ਡਟ ਕੇ ਮੱਥਾ ਟੇਕਣ ਲੱਗੇ ਹੋਏ ਹੈ। ਤੇ ਜੇ ਲਾਈਨ ਦੀ ਗੱਲ ਕਰੀਏ ਤਾਂ ਮੱਥਾ ਟੇਕਣ ਕੇ ਜਾਣ ਵਾਲੇ ਵੀ ਬਹੁਤ ਨੇ ਤੇ ਬੈਠ ਕੇ ਸੁਣਨ ਵਾਲੇ ਵੀ ਬਹੁਤ ਨੇ। ਵਰਖਾ ਜਿਹੜੀ ਹੈ ਉਹ ਬਹੁਤ ਜ਼ਿਆਦਾ ਤੇਜ਼ ਹੋ ਚੁੱਕੀ ਹੈ ਤੇ ਕਵੀ ਦਰਬਾਰ ਜਿਹੜਾ ਤੁਸੀਂ ਲਾਈਵ ਦੇਖ ਰਹੇ ਹੋ, ਲਾਈਵ ਦਰਸ਼ਨ ਕਰ ਰਹੇ ਹੋ,
ਸੰਗਤ ਦੇਸ਼ ਵਿਦੇਸ਼ ਦੀ ਤਰਸਦੀ ਏ,
ਜਿਹਦੇ ਵਿੱਚ ਬਹੁਤ ਸਾਰੇ ਕਵੀ ਦੂਰੋਂ ਨੇੜਿਓਂ ਆਏ ਹੋਏ ਹੈ। ਤੇ ਸੰਗਤਾਂ ਜਿਹੜੀਆਂ ਹੈਗੀਆਂ ਹੈ ਉਹ ਇਸ ਟਾਈਮ ਜੈਕਾਰੇ ਤੇ ਜੈਕਾਰੇ ਛੱਡ ਰਹੀਆਂ, ਕਵੀ ਦਰਬਾਰ ਜਿਹੜੇ ਲੱਗੇ ਹੋਏ ਹੈ, ਤੁਸੀਂ ਵੇਖ ਸਕਦੇ ਹੋ। ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਇਸ ਟਾਈਮ ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਸਿਰਫ ਲਾਈਵ ਤਸਵੀਰਾਂ ਵੇਖ ਸਕਦੇ ਹੋ PB1 UPDATE ਤੇ।
ਹੁਕਮ ਹੋਇਆ, ਦੁਬਾਰਾ ਕਹਾਂ ਕਿ ਇਸ ਪਾਵਨ ਅਸਥਾਨ ਦੇ ਦਰਸ਼ਨਾਂ ਨੂੰ ਸੰਗਤ ਦੇਸ਼ ਵਿਦੇਸ਼ ਦੀ ਤਰਸਦੀ ਏ। ਇਹ ਮੱਠੀ ਮੱਠੀ ਇਹ ਕਿਣਮਿਣ ਜੋ ਹੋ ਰਹੀ ਏ, ਦਸਮ ਪਾਤਸ਼ਾਹ ਦੀ ਰਹਿਮਤ ਵਰਸਦੀ। ਦਸਮ ਪਿਤਾ ਨੇ ਬਖਸ਼ ਕੇ ਦਾਤ।